ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਕੌਰ ਲੰਡਨ ਓਨਟਾਰੀਓ ਤੋਂ। ਕੀ ਹਾਲ ਚਾਲ ਆ? ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਸਮਰ ਨੂੰ ਇੰਜੋਏ ਕਰ ਰਹੇ ਹੋਵੋਗੇ, ਬੱਚਿਆਂ ਨੂੰ ਬ੍ਰੇਕਸ ਹੋ ਗਈਆਂ ਆ। ਸੋ ਇਹ ਇੱਕ ਗੋਲਡਨ ਓਪਰਚੁਨਿਟੀ ਹੁੰਦੀ ਆ ਸਾਡੇ ਵਾਸਤੇ ਕਿ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਅਸੀਂ ਸਮਾਂ ਬਤੀਤ ਕਰ ਸਕਦੇ ਹਾਂ। ਸਕੂਲ ਟਾਈਮ ਦੇ ਵਿੱਚ ਤਾਂ ਬਸ ਵਿਚਾਰੇ ਸਵੇਰ ਨੂੰ ਚਲ ਜਾਂਦੇ ਆ, ਸ਼ਾਮ ਨੂੰ ਆਉਂਦੇ ਆ, ਖਾਣਾ ਪੀਣਾ, ਨਹਾਉਣਾ ਧੋਣਾ ਤੇ ਬਸ ਸੌਂ ਜਾਓ, ਫੇਰ ਦੁਬਾਰੇ ਸਕੂਲ ਜਾਣਾ ਆ, ਕੱਲ੍ਹ ਦੀ ਤਿਆਰੀ ਤੇ ਸ਼ੁਰੂ ਹੋ ਜਾਂਦੀ ਆ। ਪਰ ਬਹੁਤ ਅੱਛਾ ਹੁੰਦਾ ਕਿ ਜਦੋਂ ਦੋ ਮਹੀਨੇ ਦੀਆਂ ਬ੍ਰੇਕ ਹੁੰਦੀਆਂ ਤੇ ਬੱਚੇ ਆਪਣੇ ਪੇਰੈਂਟਸ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਦੇ ਆ। ਤੁਸੀਂ ਵੀ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰਨਾ ਚਾਹੁੰਦੇ ਆ, ਪਰ ਅਮ, ਕਈ ਪੇਰੈਂਟਸ ਇਦਾਂ ਹੁੰਦੇ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਇਹ ਓਪਰਚੁਨਿਟੀ ਨਹੀਂ ਮਿਲ ਪਾਉਂਦੀ ਕਿਉਂਕਿ ਜੌਬਸ ਦੇ ਕਰਕੇ। ਹਾਂਜੀ, ਸਾਡੇ ਕੋਲ ਅ, ਇੱਥੇ ਦੇ ਇੰਨੇ ਜ਼ਿਆਦਾ ਖਰਚੇ ਹੁੰਦੇ ਆ ਜਾਂ ਕਹਿ ਲਓ ਕਿ ਬਿੱਲ ਬੱਤੀਆਂ ਹੀ ਮਸੀਂ ਪੂਰੇ ਹੁੰਦੇ ਆ ਕਿ ਅਸੀਂ ਇੱਕ ਜੌਬ ਦੇ ਨਾਲ ਅ, ਬਾਕੀ ਖਰਚਿਆਂ ਨੂੰ ਮੈਨੇਜ ਕਰਨਾ ਬਹੁਤ ਮੁਸ਼ਕਿਲ ਹੁੰਦਾ ਆ ਤੇ ਪੇਰੈਂਟਸ ਦੀਆਂ ਆਪੋਜ਼ਿਟ ਸ਼ਿਫਟਸ ਹੁੰਦੀਆਂ ਆ, ਦੋ ਦੋ ਜੌਬਸ। ਪਰ ਉਹਦੇ ਨਾਲ ਨਾਲ ਵੀ ਇਹ ਇਹ ਦੇਖਿਆ ਜਾਵੇ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅਸੀਂ ਹੈਂਡ ਟੂ ਮਾਊਥ ਹੀ ਰਹਿ ਜਾਂਦੇ ਆ, ਰਾਈਟ? ਤੇ ਹੁਣ ਇਸ ਵੇਲੇ ਇਹ ਚੀਜ਼ ਅ, ਕਰਨ ਦੀ ਲੋੜ ਆ ਕਿ ਕੁਛ ਨਾ ਕੁਛ ਸਪਲੀਮੈਂਟ ਸ਼ੁਰੂ ਕੀਤਾ ਜਾਵੇ ਆਪਣੀ ਜੌਬ ਦੇ ਨਾਲ ਨਾਲ। ਅ, ਆਪਣੀ ਇਨਕਮ ਨੂੰ ਘਰ ਤੋਂ ਸਪਲੀਮੈਂਟ ਕਰੋ, ਜਿੱਦਾਂ ਕਿ ਮੈਂ ਕਰ ਰਹੀ ਹਾਂ। ਪਿਛਲੇ ਡੇਢ ਸਾਲ ਤੋਂ ਮੈਂ ਡਿਜੀਟਲ ਮਾਰਕੀਟਿੰਗ ਬਿਜ਼ਨਸ ਕਰ ਰਹੀ ਹਾਂ ਔਰ ਜਿਹਦੇ ਨਾਲ ਮੈਨੂੰ ਬਹੁਤ ਅੱਛੀ ਅਰਨਿੰਗ ਹੋ ਰਹੀ ਹੈ, ਪਲੱਸ ਮੈਂ ਆਪਣੀ ਜੌਬ ਕਰਦੀ ਹਾਂ ਜੋ ਕਿ ਪਾਰਟ ਟਾਈਮ ਆ। ਅ, ਬਹੁਤ ਜਲਦ ਮੈਂ ਆਪਣੀ ਜੌਬ ਨੂੰ ਕੁਇਟ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਆਪਣਾ ਇਹ ਬਿਜ਼ਨਸ ਫੁੱਲ ਟਾਈਮ ਰੱਖਣਾ ਚਾਹੁੰਦੀ ਹਾਂ, ਕਿਉਂਕਿ ਅ, ਜਿਹਦੇ ਨਾਲ ਮੈਨੂੰ ਜ਼ਿਆਦਾ ਫਲੈਕਸੀਬਿਲਿਟੀ ਮਿਲ ਰਹੀ ਆ ਔਰ ਕੌਣ ਨਹੀਂ ਚਾਹੁੰਦਾ ਕਿ ਆਪਣੇ ਬੱਚਿਆਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਤੀਤ ਕੀਤਾ ਜਾਵੇ? ਜਦ ਬੱਚਿਆਂ ਨੂੰ ਲੋੜ ਹੁੰਦੀ ਹੈ ਤੇ ਮੈਂ ਘਰ ਦੇ ਵਿੱਚ ਅਵੇਲੇਬਲ ਹੁੰਦੀ ਹਾਂ। That's the best opportu best thing for me for right now. ਇਸੇ ਕਰਕੇ ਹੀ ਮੈਂ ਡਿਜੀਟਲ ਬਿਜ਼ਨਸ ਨੂੰ ਚੁਣਿਆ ਵੀ ਸੀਗਾ ਕਿ ਮੈਂ ਅ, ਅੱਜ ਸ਼ੁਰੂ ਕਰਾਂਗੀ ਤਾਂ ਹੀ ਮੈਂ ਕੱਲ੍ਹ ਕਹਿ ਸਕਾਂਗੀ ਕਿ ਹਾਂਜੀ, ਮੈਂ ਕੋਈ ਇਦਾਂ ਦਾ ਡਿਸੀਜਨ ਲਿਆ ਜਿਹਦੇ ਨਾਲ ਮੈਂ ਆਪਣੇ ਫੈਮਿਲੀ ਨੂੰ ਸਪੋਰਟ ਕਰ ਪਾ ਰਹੀ ਹਾਂ, ਮੈਂ ਆਪਣੇ ਬੱਚਿਆਂ ਨੂੰ ਸਪੋਰਟ ਕਰ ਪਾ ਰਹੀ ਹਾਂ, ਆਪਣੇ ਲਈ ਕੁਝ ਵਧੀਆ ਸਟੈਂਡ ਲਿਆ ਆਪਣੇ ਆਪ ਨੂੰ ਖੜਾ ਕਰਨ ਵਾਸਤੇ। ਇੱਕ ਫਾਈਨੈਂਸ਼ੀਅਲੀ ਸਟੇਬਿਲਿਟੀ ਹੋਣੀ ਬਹੁਤ ਜ਼ਰੂਰੀ ਹੈਗੀ ਆ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜੇ ਅਸੀਂ ਫਾਈਨੈਂਸ਼ੀਅਲ ਸਟੇਬਲ ਨਹੀਂ ਹੈਗੇ ਤੇ ਅਸੀਂ ਆਪਣੀ ਲਾਈਫ ਦੇ ਵਿੱਚ ਸਟਰਗਲ ਕਰਦੇ ਹੀ ਰਹਿ ਜਾਂਦੇ ਹਾਂ, ਹਨਾ? ਉਹ ਚੀਜ਼ਾਂ ਨੂੰ ਕਿੱਦਾਂ ਬੈਲੈਂਸ ਕੀਤਾ ਜਾਵੇ ਤੇ ਉਹਦੇ ਵਾਸਤੇ ਹੈਗਾ ਕਿ ਆਪਣਾ ਬਿਜ਼ਨਸ ਸ਼ੁਰੂ ਕੀਤਾ ਜਾਵੇ। ਜੌਬਸ ਦੇ ਨਾਲ ਤਾਂ ਅਸੀਂ ਬਸ ਸਰਕਲ ਦੇ ਵਿੱਚ ਵੜ ਜਾਂਦੇ ਹਾਂ ਨਾਈਨ ਟੂ ਫਾਈਵ, ਲੇਕਿਨ ਉਹ ਵੀ ਜ਼ਰੂਰੀ ਹੈਗੀ ਆ, ਪਰ ਫੋਰ ਉਹਨੂੰ ਗ੍ਰਾਂਟਡ ਨਹੀਂ ਲੈਣਾ ਚਾਹੀਦਾ, ਹਨਾ?
ਗਰੰਟਡ ਲਿਆ ਵੀ ਨਹੀਂ ਜਾਂਦਾ। ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਿੰਨੀਆਂ ਜੌਬਸ ਘਟ ਗਈਆਂ ਹੈਗੀਆਂ ਔਰ ਮੋਸਟਲੀ ਜਿਹੜੀਆਂ ਜੌਬ ਹੈਗੀਆਂ ਉਹ ਆਨਲਾਈਨ ਅਵੇਲੇਬਲ ਆ, ਤੇ why not ਅਸੀਂ ਵੀ ਆਪਣਾ ਕੰਮ ਜਿਹੜਾ ਕਿ ਅਸੀਂ ਬਿਜ਼ਨਸ ਆ, ਉਹਨੂੰ ਆਨਲਾਈਨ ਸ਼ੁਰੂ ਕੀਤਾ ਜਾਵੇ। ਅ, ਸ਼ੁਰੂਆਤ ਦੇ ਵਿੱਚ ਤੁਹਾਨੂੰ ਐਦਾਂ ਲੱਗੇਗਾ ਕਿ ਹਾਂ, ਅ, ਮੈਂ ਕਰਾਂ ਕਿ ਨਾ ਕਰਾਂ, ਕਿੱਦਾਂ ਹੈ, ਪਰ ਬਲੀਵ ਮੀ ਕਿ ਜਦੋਂ ਤੁਸੀਂ ਸਟੈਪ ਇਨ ਕਰਦੇ ਆ ਔਰ ਜਿੱਦਾਂ ਤੁਸੀਂ ਆਪਣੀ ਟ੍ਰੇਨਿੰਗ ਕੰਪਲੀਟ ਕਰਦੇ ਆ, you will see a big change in you as well as ਤੁਹਾਡੀ ਜਿਹੜੀ ਫਾਈਨੈਂਸ਼ੀਅਲ ਗਰੋਥ ਆ ਉਹਦੇ ਵਿੱਚ। ਔਰ ਕੰਮ ਕਰਨ ਦਾ ਤਰੀਕਾ ਕੀ ਆ, ਤੁਸੀਂ ਆਪਣੇ ਆਪ ਨੂੰ ਜਿਹੜੇ ਤਰੀਕੇ ਦੇ ਨਾਲ ਤੁਸੀਂ ਬਾਕੀਆਂ ਲਈ ਕੰਮ ਕਰਦੇ ਆ, ਉਹੀ ਸੇਮ ਤਰੀਕੇ ਦੇ ਨਾਲ ਤੁਸੀਂ ਆਪਣੇ ਲਈ ਕੰਮ ਕਰਨਾ, ਉਹ ਵੀ ਘਰ ਤੋਂ ਬੈਠ ਕੇ। ਹੋਰ ਕੀ ਚਾਹੀਦਾ ਆ? ਸਪੈਸ਼ਲੀ ਮਦਰਸ ਜਿਹੜੇ ਆ, ਉਹਨਾਂ ਨੂੰ ਅ, ਉਹਨਾਂ ਨੂੰ ਹੁੰਦਾ ਆ ਕਿ ਮੈਂ ਘਰ ਤੋਂ ਕੁਛ ਨਾ ਕੁਛ ਕਰਾਂ, ਅ, ਬੱਚਿਆਂ ਕਰਕੇ ਮੈਂ ਬਾਹਰ ਨਹੀਂ ਜਾ ਸਕਦੀ, ਤੇ this is the best opportunity ਕਿ ਤੁਸੀਂ ਆਪਣੇ ਹਸਬੈਂਡ ਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਸਕਦੇ ਆ, ਘਰ ਨੂੰ, ਹਨਾ, ਪਰਿਵਾਰ ਨੂੰ ਹੈਲਪ ਦੇ ਸਕਦੇ ਆ ਫਾਈਨੈਂਸ਼ੀਅਲੀ ਵੀ, ਔਰ ਆਪਣੇ ਆਪ ਨੂੰ ਇੱਕ ਸਟੈਂਡ ਦੇ ਸਕਦੇ ਆ ਕਿ ਹਾਂ, ਮੈਂ ਵੀ ਅਮ, ਅ, ਘਰ ਤੋਂ ਕੋਈ ਕੰਮ ਕਰ ਸਕਦੀ ਹਾਂ। ਫੀਲ ਫ੍ਰੀ ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਫੁੱਲ ਇਨਫੋਰਮੇਸ਼ਨ ਇਹਦੀ ਸ਼ੇਅਰ ਕਰਾਂਗੀ। ਇਹ ਡਿਜੀਟਲ ਮਾਰਕੀਟਿੰਗ ਬਿਜ਼ਨਸ ਆ ਜਿਹਦੇ ਵਿੱਚ ਕਿ ਤੁਹਾਨੂੰ ਪੂਰੀ ਟ੍ਰੇਨਿੰਗ, ਮੈਂਟਰ, ਕੋਚ ਔਰ ਇੱਕ ਸਕਸੈਸਫੁਲ ਗਰੋਇੰਗ ਕਮਿਊਨਿਟੀ ਜਿਹੜੀ ਕਿ ਇੰਨੀ ਸਪੋਰਟਿਵ ਆ, ਅਮ, ਮਿਲਦੀ ਆ ਲਾਈਫ ਟਾਈਮ ਵਾਸਤੇ, ਔਰ ਤੁਹਾਨੂੰ ਬਿਜ਼ਨਸ ਆਈਡੀ ਮਿਲਦੀ ਆ। ਟੈਕਸੇਬਲ ਬਿਜ਼ਨਸ ਹੈਗਾ, ਤਾਂ ਕਿਸੇ ਤਰ੍ਹਾਂ ਦਾ ਸਕੈਮ ਔਰ ਫਰਾਡ ਦੀ ਕੋਈ ਗੱਲ ਨਹੀਂ ਗੀ। ਅ, ਮੈਂ ਕਰ ਰਹੀ ਹਾਂ, ਮੇਰੇ ਵਰਗੀਆਂ ਹੋਰ ਭੈਣਾਂ ਘਰ ਤੋਂ ਇਸ ਬਿਜ਼ਨਸ ਨੂੰ ਕਰ ਰਹੀਆਂ ਆ। ਜੇ ਤੁਸੀਂ ਵੀ ਕਰਨਾ ਚਾਹੁੰਦੇ ਆ ਤਾਂ ਫੀਲ ਫ੍ਰੀ ਮੈਨੂੰ ਮੈਸੇਜ ਕਰੋ। ਪਲੱਸ ਆਪਣਾ ਇੱਕ ਅ, ਜਦੋਂ ਤੁਸੀਂ ਇਸ ਚੀਜ਼ ਨੂੰ ਕਰਨਾ ਚ- ਚਾਹੁੰਦੇ ਆ ਔਰ ਇਹਦੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ, ਤੇ ਇੱਕ ਚੀਜ਼ ਦਾ ਖਿਆਲ ਰੱਖਿਓ ਕਿ ਜਿਹੜਾ ਵੀ ਤੁਸੀਂ ਟਾਈਮ ਇਨਵੈਸਟ ਕਰੋਗੇ ਇਸ ਦੇ ਵਿੱਚ, ਉਹ ਤੁਹਾਡਾ ਵੈਲਿਊਏਬਲ ਟਾਈਮ ਹੈਗਾ। ਸੋ ਤੁਸੀਂ ਇਨਫੋਰਮੇਸ਼ਨ ਔਰ ਜਿੱਦਾਂ ਜਿੱਦਾਂ ਮੈਂ ਦਵਾਂਗੀ, ਉਹਨੂੰ ਤੁਸੀਂ ਫੋਲੋ ਜ਼ਰੂਰ ਕਰਿਓ। ਜੇ ਤੁਹਾਡਾ ਮਨ ਹੈ ਇਸ ਨੂੰ ਜਾਣਨ ਦਾ, ਤੇ ਸਾਡਾ ਨੱਬੇ ਮਿੰਟਸ ਦਾ ਵੈਬਿਨਾਰ ਹੁੰਦਾ, ਫ੍ਰੀ ਆਫ ਕਾਸਟ ਹੈਗਾ ਆ, ਉਹਨੂੰ ਤੁਸੀਂ ਦੇਖੋ। ਫਿਰ ਤੁਹਾਡਾ ਨੈਕਸਟ ਤੁਹਾਨੂੰ ਨੈਕਸਟ ਸਟੈਪ ਦਿੱਤਾ ਜਾਊਗਾ ਕਿ ਤੁਸੀਂ ਤੀਹ ਡੇਜ਼ ਦੇ ਟ੍ਰਾਇਲ ਪੀਰੀਅਡ ਦੇ ਵਿੱਚ ਆਓ, ਜਿਹਦੀ ਕੋਸਟ ਹੁੰਦੀ ਆ ਇੱਕ ਸੌ ਉਣਤਾਲੀ ਯੂ ਐਸ ਡਾਲਰ, ਜੋ ਕਿ ਫੁੱਲੀ ਰਿਫੰਡੇਬਲ ਹੁੰਦੇ ਆ ਵਿਦਇਨ ਤੀਹ ਡੇਜ਼। ਬਿਜ਼ਨਸ ਅੱਛਾ ਲੱਗਿਆ, ਗੋ- ਅ, ਤੁਸੀਂ ਸਟੈਪ ਫੋਰਵਰਡ। ਜੇ ਤੁਹਾਨੂੰ ਬਿਜ਼ਨਸ ਅੱਛਾ ਨਹੀਂ ਲੱਗਿਆ ਤੇ ਵਿਦਇਨ ਤੀਹ ਡੇਜ਼ ਤੁਹਾਨੂੰ ਕੋਈ ਕੁਐਸਚਨ ਨਹੀਂ ਪੁੱਟ ਕੀਤਾ ਜਾਊਗਾ, ਤੁਸੀਂ ਆਪਣੀ ਮਨੀ ਵਾਪਸ ਲੈ ਸਕਦੇ ਹੋ, ਮੈਂ ਤੁਹਾਨੂੰ ਅਪ- ਤੁਹਾਡੀ ਮਨੀ ਵਾਪਸ ਕਰਾਂਗੀ। ਤਾਂ feel free message me, comment me, ਔਰ ਅਮ, ਮੇਰੀ ਵੈਬਸਾਈਟ ਤੇ ਵੀ ਜਾ ਕੇ ਤੁਸੀਂ ਸਾਈਨ ਅਪ ਕਰਕੇ ਫ੍ਰੀ ਵਰਕਸ਼ਾਪ ਦਾ ਲਿੰਕ ਲੈ ਸਕਦੇ ਆ। ਓਕੇ ਜੀ, ਆਪਣਾ ਖਿਆਲ ਰੱਖੋ ਤੇ ਆਪਾਂ ਜਲਦੀ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।